ਹਾਂ, ਤੇ ਅਸੀਂ ਨਹੀਂ ਚਾਹੁੰਦੇ ਵੀ ਕੋਈ ਬੰਦਾ ਵੇਖ ਕੇ ਸਾਨੂੰ ਇਹ ਗੱਲ ਕਹੇ ਵੀ ਬਾਣੇ ਵਾਲਾ, ਬਾਣੇ ਵਾਲੇ ਦੇ
ਨਾ ਭਾਈ, ਨਾ, ਨਾ, ਇੱਥੇ ਨਾ ਕੰਮ ਕਰਿਓ, ਇਹ ਨਾ, ਥਾਣੇ ਨਾ ਇਹ ਕੰਮ ਕਰਿਓ।
ਸਮਝ ਆਉਂਦੀ ਗੱਲ ਤੈਨੂੰ? ਛਿੱਤਰ ਤੈਨੂੰ ਉੱਥੇ ਵੀ ਫੇਰ ਸਕਦਾ ਹਾਂ ਮੈਂ, ਪਰ ਸਾਨੂੰ ਸ਼ਰਮ ਆਉਂਦੀ ਇਹਨਾਂ ਦਾੜ੍ਹੀਆਂ ਦੀ, ਜਿਹੜੀਆਂ ਤੁਹਾਨੂੰ ਨਹੀਂ ਸ਼ਰਮ ਆਉਂਦੀ। ਭੋਰਾ ਦਿਮਾਗ ਲਾ ਵੀ ਤੂੰ ਇਹ ਗੱਲ ਕਹਿਣ ਡਿਆ ਵੀ ਮੈਂ ਗੁਰੂ ਗੋਬਿੰਦ ਸਿੰਘ ਆ, ਮੋਨੇ ਘੋਨੇ ਤੇਰੇ ਬੱਚੇ ਆ, ਤੂੰ ਕਹਿਣ ਡਿਆ ਉਹ ਸਾਹਿਬਜ਼ਾਦੇ ਵਰਗਾ ਰੂਪ ਆ, ਕਰਤੂਤ ਹੈ ਤੇਰੇ ਪੱਲੇ? ਕੋਈ ਮੈਂਟਲੀ ਅਪਸੈਟ ਤਾਂ ਨਹੀਂ ਹੈਗਾ ਤੂੰ? ਪਾਗਲ ਤੇ ਨਹੀਂ ਨਾ? ਸਿਆਣਾ ਵਾ ਨਾ, ਕਾਰੋਬਾਰ ਕਰਨ ਡਿਆ ਆਪਣਾ। ਸ਼ੁਕਰ ਤੂੰ ਇਹ ਕਰ ਵੀ ਤੈਨੂੰ
ਮੁੰਡਿਆ ਤੂੰ ਬਾਹਰ ਜਾਈਂ, ਤੂੰ ਬਾਹਰ ਜਾਈਂ।
ਬਾਬਾ, ਤੁਸੀਂ ਬਾਹਰ ਚਲੋ ਮਾੜੇ ਭਾਜੀ।
ਜਾਇਓ ਭਾਈ, ਬਾਹਰ ਜਾਇਓ ਤੁਸੀਂ।
ਚਲੋ ਤੁਸੀਂ ਬਾਹਰ ਚਲੋ। ਚੱਲ ਤੂੰ ਬਾਹਰ।
ਹੈਂ?
ਮਾਫੀ ਦੇ ਦਿਓ। ਬਾਹਰ ਚਲੋ।
ਮੇਰੇ ਤੋਂ ਮਾਫੀ ਮੰਗਣ ਦੀ ਨਹੀਂ ਗੱਲ, ਗੱਲ ਤੂੰ ਗੁਰੂ ਤੋਂ ਮੰਗ ਤੇ ਗੁਰੂ ਤੋਂ ਮੰਗ ਕੇ ਇਹ ਪ੍ਰਣ ਕਰ ਵੀ ਤੂੰ ਇਹ ਨਹੀਂ ਕਰੇਂਗਾ।
ਨਹੀਂ ਕਰਦੇ ਮਹਾਰਾਜ।
ਮੇਰੇ ਕੋਲ ਅੱਧੇ ਘੰਟੇ ਤੇਰੀ ਵੀਡੀਓ ਆ, ਅੱਧੇ ਘੰਟੇ ਦੀ ਵੀਡੀਓ। ਤੇ ਸ਼ੁਕਰ ਇਹ ਕਰ ਵੀ ਉਹ ਕਿਸੇ ਹੋਰ ਸਿੰਘ ਦੇ ਹੱਥ ਲੱਗ ਜੇ ਨਾ ਕਿਤੇ, ਮੈਂ ਤਾਂ ਸ਼ਾਇਦ ਬਹੁਤਾ ਗਰਮ ਨਹੀਂ, ਠੰਡਾ ਜਿਹਾ ਬੰਦਾ ਹੋਊਂਗਾ। ਤੈਨੂੰ ਪਹਿਲਾਂ ਅਗਲਾ ਲਟਾਉਣਾ ਸੀ ਰੀਹ ਨਾਲ, ਤੇ ਫੇਰ ਤੈਨੂੰ ਇੱਥੋਂ ਇਹਨਾਂ ਕੋਲ ਲੈ ਕੇ ਆਉਣਾ ਤੇ ਇਹਨਾਂ ਕੋਲ ਆਉਣਾ ਤੇਰਾ ਪਰਚਾ।
ਤੁਹਾਨੂੰ ਪਤਾ ਨਾ ਇਹ ਪਰਚਾ ਹੋ ਜੇ ਤੇ ਮੁੜ ਕੇ।
ਮਾਫੀ ਦੇ ਦਿਓ ਸਾਨੂੰ ਗਲਤੀ।
ਉਹ ਲੁਧਿਆਣੇ ਆਂਦਾ ਸੀ ਨਾ, ਪਤਾ ਨਹੀਂ ਕੀ ਆਂਦਾ, ਗੁਰੂ ਸਾਹਿਬ ਨੂੰ ਮਾੜਾ ਬੋਲਦਾ ਸੀ ਉਹ ਵੀ।
ਉਹ ਨਹੀਂ ਨਾ ਮਾੜਾ ਬੋਲਦਾ,
ਉਹ ਆਪਣਾ ਹੀ ਸਿੰਘ ਸੀ।
ਤੈਨੂੰ ਸਿਰਫ ਛਿੱਤਰ ਇਸ ਕਰਕੇ ਨਹੀਂ ਫਿਰਿਆ ਵੀ ਤੇਰਾ ਜਿਹੜਾ ਸਰੂਪ ਆ ਤੇ ਤੂੰ ਅੰਮ੍ਰਿਤ ਛਕਿਆ ਵਾ, ਸਿਰਫ ਇਸ ਕਰਕੇ।
ਤੇਰੀ ਜਗ੍ਹਾ ਕੋਈ ਹੋਰ ਲੱਤਾਂ ਤੇ ਨਹੀਂ ਜਾਣਾ ਸੀ।
ਸੱਚ ਗੱਲ ਹੀ ਹੈ। ਤੂੰ ਤੁਰ ਕੇ ਨਹੀਂ ਆਉਣਾ।
ਠੀਕ ਹੈ ਮਹਾਰਾਜ।